ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਦੇਖ ਰਹੇ ਹੋ Punjab Belt Channel. ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਕੱਲ 14 ਨਵੰਬਰ ਹੈ ਤੇ ਕੱਲ ਦਾ ਦਿਨ ਪੰਜਾਬ ਦੀ ਸਿਆਸਤ ਦੇ ਲਈ, ਸਪੈਸ਼ਲੀ ਅਸੀਂ ਜਦੋਂ 27 ਦੀਆਂ ਚੋਣਾਂ ਦੇ ਨਾਲ ਜੋੜ ਕੇ ਵੇਖੀਏ ਤਾਂ ਕਾਫੀ ਮਹੱਤਵਪੂਰਨ ਤੇ ਕਾਫੀ ਵੱਡਾ ਦਿਨ ਰਹਿਣ ਵਾਲਾ ਹੈ। ਕੱਲ ਦੀ ਹਾਰ ਜਿੱਤ ਨੇ ਕੀ ਸੱਚਮੁੱਚ ਇਹ ਤੈਅ ਕਰ ਦੇਣਾ ਹੈ ਕਿ ਜਦੋਂ ਅਸੀਂ 27 ਦੀ ਜਿਹੜੀ ਗੱਲ ਤੋਰਦੇ ਹਾਂ ਅੱਗੇ ਕਿ ਕਿਹੜੀ ਧਿਰ ਹੈ ਜਿਹੜੀ, ਸਿਆਸੀ ਧਿਰ ਜਿਹੜੀ ਹੈ ਪੰਜਾਬ ਦੀ ਸਿਆਸਤ ਵਿੱਚ ਜਾਂ ਪੰਜਾਬ ਵਿੱਚ ਸਰਕਾਰ ਬਣਾਉਣ ਦੇ ਲਈ ਮੁੱਖ ਧਿਰ ਰਹੇਗੀ, ਕੀ ਜਿਹੜੀਆਂ ਪੰਥਕ ਧਿਰਾਂ ਨੇ ਉਹਨਾਂ ਦੀ ਕਿਸਮਤ ਦਾ ਫੈਸਲਾ ਵੀ ਜੋ ਹੈ ਕੱਲ ਹੋਣਾ ਹੈ, ਸਮੇਤ ਅਗਰ ਆਪਾਂ Sukhbir singh ਬਾਦਲ ਦੀ ਧਿਰ ਦੀ ਵੀ ਆਪਾਂ ਗੱਲ ਕਰ ਰਹੇ ਹਾਂ, ਇਸ ਦੇ ਵਿੱਚ ਸਾਰੀਆਂ ਪਾਰਟੀਆਂ ਇਹੀ ਕਹਿੰਦੀਆਂ ਰਹੀਆਂ ਤਰਨਤਾਰਨ ਜ਼ਿਮਨੀ ਚੋਣ ਦੇ ਪ੍ਰਚਾਰ ਦੇ ਦੌਰਾਨ ਕਿ ਤਰਨਤਾਰਨ ਜ਼ਿਮਨੀ ਚੋਣ ਦੇ ਜੋ ਨਤੀਜੇ ਰਹਿਣਗੇ, ਇਸੇ ਦੇ ਆਧਾਰ ਤੇ ਅਸੀਂ ਮੰਨ ਸਕਦੇ ਹਾਂ ਕਿ 27 ਦੀ ਤਸਵੀਰ ਕਿਸ ਤਰ੍ਹਾਂ ਦੀ ਰਹੇਗੀ। ਸੋ ਆਪਾਂ ਜ਼ਰੂਰ ਇਸ ਉੱਪਰ ਸਭ ਤੋਂ ਪਹਿਲਾਂ ਗੱਲ ਸਾਂਝੀ ਕਰੀਏ ਕਿ ਤਰਨਤਾਰਨ ਦੀ ਜ਼ਿਮਨੀ ਚੋਣ ਕੀ ਸੱਚਮੁੱਚ 27 ਦਾ ਰਾਹ ਖੋਲੇਗੀ, 27 ਦਾ ਫੈਸਲਾ ਕਰੇਗੀ? ਵੱਖ-ਵੱਖ ਸਥਿਤੀਆਂ ਨੂੰ ਲੈ ਕੇ, ਵੱਖ-ਵੱਖ ਸਿਆਸੀ ਪਾਰਟੀਆਂ ਨੂੰ ਲੈ ਕੇ ਵਿਸ਼ਲੇਸ਼ਣ ਜ਼ਰੂਰ ਸਾਂਝਾ ਕਰਨਾ, ਕਿਉਂਕਿ ਕੱਲ ਕਿੰਨਾ ਕੁ ਵੱਡਾ ਮਹੱਤਵਪੂਰਨ ਦਿਨ ਹੈ, ਚੋਣ ਨਤੀਜੇ ਕਿੰਨੇ ਕੁ ਖਾਸ ਰਹਿਣ ਵਾਲੇ ਨੇ 27 ਦੀ ਸਰਕਾਰ ਦੇ ਮੱਦੇਨਜ਼ਰ, ਜ਼ਰੂਰ ਗੱਲ ਸਾਂਝੀ ਕਰਿਓ।
ਦੇਖੋ, ਤੁਹਾਡਾ ਸਵਾਲ ਬਹੁਤ ਮਹੱਤਵਪੂਰਨ ਹੈ। 27 ਦੀਆਂ ਜਿਹੜੀਆਂ ਚੋਣਾਂ ਨੇ, 1 ਸਾਲ ਤੇ 3 ਕੁ ਮਹੀਨੇ ਰਹਿ ਗਏ। ਨਵੰਬਰ ਦਾ ਮਹੀਨਾ ਲਗਭਗ ਖਤਮ ਹੈ, ਦਸੰਬਰ ਔਰ ਪੂਰਾ ਸਾਲ ਪਿਆ ਹੈ। ਉਸ ਤੋਂ ਬਾਅਦ ਜਨਵਰੀ ਜਾਂ ਫਰਵਰੀ ਚ ਵੋਟਾਂ ਹੋ ਸਕਦੀਆਂ ਨੇ। ਸੋ ਸਮਾਂ 27 ਦੀਆਂ ਚੋਣਾਂ ਨੂੰ ਰਹਿ ਗਿਆ ਥੋੜਾ, ਪਰ 27 ਦੀਆਂ ਚੋਣਾਂ ਤੋਂ ਪਹਿਲਾਂ ਜਿਹੜੀ ਤਰਨਤਾਰਨ ਦੀ ਜ਼ਿਮਨੀ ਚੋਣ ਹੈ, ਇਹਨੂੰ ਇੱਕ ਸੈਮੀਫਾਈਨਲ ਦੇ ਤੌਰ ਤੇ, ਟੈਸਟ ਦੇ ਤੌਰ ਤੇ ਦੇਖਿਆ ਜਾ ਰਿਹਾ ਹੈ। ਹਾਲਾਂਕਿ ਜਿਹੜੀ ਲਾਲਪੁਰਾ ਵਾਲੀ ਸੀਟ ਹੈ, ਹਾਈ ਕੋਰਟ ਨੇ ਕਿਸੇ ਤਰ੍ਹਾਂ ਦਾ ਰਿਲੀਫ ਲਾਲਪੁਰਾ ਨੂੰ ਨਹੀਂ ਦਿੱਤਾ, ਜਿਹਨੂੰ ਸਜ਼ਾ ਸੁਣਾਈ ਜਾ ਚੁੱਕੀ ਹੈ 4 ਸਾਲ ਦੀ। ਖਡੂਰ ਸਾਹਿਬ ਬਿਲਕੁਲ ਤਰਨਤਾਰਨ ਦੇ ਨਾਲ ਹੀ ਹੈ। ਖਡੂਰ ਸਾਹਿਬ ਦੀ ਸੀਟ ਵੀ ਵਿਹਲੀ ਹੋ ਸਕਦੀ ਹੈ ਭਵਿੱਖ 'ਚ, ਪਰ ਜ਼ਿਮਨੀ ਚੋਣ ਉੱਥੇ ਹੀ ਹੁੰਦੀ ਹੈ ਅਗਰ ਅਗਲੀਆਂ ਚੋਣਾਂ ਨੂੰ 6 ਮਹੀਨੇ ਤੋਂ ਵੱਧ ਦਾ ਸਮਾਂ ਬਕਾਇਆ ਹੋਵੇ। ਹੁਣ ਕੀ ਪੰਜਾਬ ਦੇ vidhan sabha ਦੇ ਸਪੀਕਰ ਲਾਲਪੁਰਾ ਸਾਹਿਬ ਵਾਲੀ ਸੀਟ ਖਾਲੀ ਕਰਨਗੇ ਜਾਂ ਅਦਾਲਤਾਂ ਦੇ ਹੁਕਮ ਤੋਂ ਬਾਅਦ ਇਹ ਸੀਟ ਖਾਲੀ ਹੋਏਗੀ, ਇਹਦੇ ਉੱਤੇ ਹਜੇ ਕੁਝ ਵੀ ਸਪਸ਼ਟ ਨਹੀਂ ਹੈ, ਕਿਉਂਕਿ ਹਾਈ ਕੋਰਟ ਨੇ ਲਾਲਪੁਰਾ ਨੂੰ ਕਿਸੇ ਤਰ੍ਹਾਂ ਦੀ ਰਾਹਤ ਨਹੀਂ ਦਿੱਤੀ। ਲਾਲਪੁਰਾ ਨੇ ਖਤਰਾ ਜਤਾਇਆ ਸੀ ਹਾਈ ਕੋਰਟ 'ਚ ਕਿ ਸਾਡੀ ਸੀਟ ਜਿਹੜੀ ਹੈ ਉਹਨੂੰ ਖਾਲੀ ਕੀਤਾ ਜਾ ਸਕਦਾ ਹੈ ਤੇ ਦੁਬਾਰਾ ਚੋਣਾਂ ਦਾ ਬੋਝ ਲੋਕਾਂ ਤੇ ਪੈ ਸਕਦਾ ਹੈ, ਇਸ ਕਰਕੇ ਜਿਹੜੀ ਮੈਨੂੰ ਸਜ਼ਾ ਮਿਲੀ ਹੈ ਉਹਦੇ ਤੇ ਸਟੇ ਲਾਓ। ਇੱਕ ਦਲਿਤ ਭਾਈਚਾਰੇ ਦੀ ਲੜਕੀ ਦੇ ਨਾਲ ਜਿਹੜਾ ਉਹਦੇ ਤੇ ਇਲਜ਼ਾਮ ਸਾਬਤ ਹੋਇਆ ਤਸ਼ੱਦਦ ਦਾ, ਉਹਦੇ ਕਰਕੇ ਉਹਨੂੰ ਸਜ਼ਾ ਹੋਈ ਹੈ। ਹੁਣ ਲਾਲਪੁਰਾ ਦੀ ਜਿਹੜੀ ਸੀਟ ਹੈ ਖਡੂਰ ਸਾਹਿਬ ਦੀ, ਖਡੂਰ ਸਾਹਿਬ ਦੀ ਸੀਟ ਤੇ ਅਗਰ ਜ਼ਿਮਨੀ ਚੋਣ ਹੁੰਦੀ ਵੀ ਹੈ, ਤੇ ਉਹਨੂੰ ਅਸੀਂ ਸੈਮੀਫਾਈਨਲ ਨਹੀਂ ਮੰਨਾਂਗੇ, ਸੈਮੀਫਾਈਨਲ ਤਰਨ ਤਾਰਨ ਦੀ ਜ਼ਿਮਨੀ ਚੋਣ ਨੂੰ ਹੀ ਮੰਨਾਂਗੇ। ਉਹ ਕਿਉਂ, ਉਹਦੀ ਵੀ ਮੈਂ ਗੱਲ ਕਰਦਾ। ਇਹਨੂੰ ਸੈਮੀਫਾਈਨਲ ਇਸ ਕਰਕੇ ਮੰਨਿਆ ਜਾ ਰਿਹਾ ਹੈ ਕਿ ਬਰਾਬਰ ਦੀਆਂ ਧਿਰਾਂ, Sukhbir singh ਬਾਦਲ ਦੀ ਧਿਰ ਔਰ ਪੰਥਕ ਧਿਰਾਂ ਆਜ਼ਾਦ ਉਮੀਦਵਾਰ ਮਨਦੀਪ ਸਿੰਘ ਖਾਲਸਾ ਦੇ ਸਮਰਥਨ ਚ ਆਈਆਂ, ਜਿਹਦਾ ਚੋਣ ਨਿਸ਼ਾਨ ਸੀ ਬਾਲਟੀ। ਇੱਕ ਪਾਸੇ ਤੱਕੜੀ, ਇੱਕ ਪਾਸੇ ਬਾਲਟੀ। gyani Harpreet singh ਨੇ ਸਮਰਥਨ ਕੀਤਾ, ਮਨਪ੍ਰੀਤ ਇਆਲੀ ਪੰਥਕ ਕੌਂਸਲ ਨੇ ਸਮਰਥਨ ਕੀਤਾ, ਸਿਮਰਨਜੀਤ ਸਿੰਘ ਮਾਨ ਨੇ ਸਮਰਥਨ ਕੀਤਾ, ਵਾਰਿਸ ਪੰਜਾਬ ਦੇ ਨੇ ਸਮਰਥਨ ਕੀਤਾ, ਹੋਰ ਵੀ ਕਈ ਸਿੱਖ ਸੰਗਠਨਾਂ ਨੇ ਸਮਰਥਨ ਕੀਤਾ। ਇਸ ਚੋਣ ਨੂੰ ਇਸ ਰੂਪ 'ਚ ਦੇਖਿਆ ਜਾ ਰਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਵੱਡਾ ਪੰਥਕ ਲੀਡਰ ਦੇ ਤੌਰ ਤੇ ਅਕਾਲੀ ਦਲ ਵੱਲੋਂ, ਭਾਵੇਂ ਬੀਬੀ ਸੁਖਵਿੰਦਰ ਕੌਰ ਰੰਧਾਵਾ ਚੋਣ ਲੜ ਰਹੇ ਨੇ ਜਿਹੜੇ ਉਹਨਾਂ ਦੇ ਕੈਂਡੀਡੇਟ ਨੇ, ਪਰ ਇਹ ਹਾਰ ਜਿੱਤ ਸੁਖਬੀਰ ਬਾਦਲ ਦੀ ਹਾਰ ਜਿੱਤ ਦੇ ਤੌਰ ਤੇ ਦੇਖੀ ਜਾਣੀ ਹੈ। ਔਰ ਅਗਰ ਸੁਖਬੀਰ ਨਾ ਜਿਤਾ ਸਕਿਆ ਆਪਣਾ ਕੈਂਡੀਡੇਟ, ਮੈਨੂੰ ਸੁਖਬੀਰ ਬਾਦਲ ਦੇ ਕੈਂਡੀਡੇਟ ਦੇ ਜਿੱਤਣ ਦੀ ਸੰਭਾਵਨਾ ਘੱਟ ਲੱਗਦੀ ਹੈ। ਅਗਰ ਸੁਖਬੀਰ ਬਾਦਲ ਨਾ ਜਿਤਾ ਸਕਿਆ ਆਪਣਾ ਕੈਂਡੀਡੇਟ, ਤੇ ਅਕਾਲੀ ਸਿਆਸਤ 'ਚ ਸੁਖਬੀਰ ਸਿੰਘ ਬਾਦਲ ਹੋਰ ਪਿੱਛੇ ਪਏਗਾ। ਹੁਣ ਉਹਨਾਂ ਦਾ ਮੁਕਾਬਲਾ ਮੁੱਖ ਰੂਪ 'ਚ ਪੰਥਕ ਧਿਰਾਂ ਨਾਲ ਵੀ ਮੰਨਿਆ ਜਾ ਰਿਹਾ ਕਿ ਇੱਕ ਪਾਸੇ ਸੁਖਬੀਰ ਬਾਦਲ ਹੈ ਅਕਾਲੀ ਦਲ ਵੱਲੋਂ, ਦੂਜੇ ਪਾਸੇ ਸਾਰੀਆਂ ਪੰਥਕ ਧਿਰਾਂ ਇਕੱਠੀਆਂ ਨੇ। ਅਗਰ ਪੰਥਕ ਧਿਰਾਂ ਮਨਦੀਪ ਖਾਲਸੇ ਨੂੰ ਜਿਤਾ ਲੈਂਦੀਆਂ ਨੇ, ਉਹ ਅੰਮ੍ਰਿਤਪਾਲ ਦੀ ਜਿੱਤ ਦੇ ਰੂਪ 'ਚ ਵੀ ਦੇਖਿਆ ਜਾਏਗਾ, ਉਹ ਪੰਥਕ ਧਿਰਾਂ ਦੀ ਜਿੱਤ ਦੇ ਰੂਪ 'ਚ ਵੀ ਵੇਖਿਆ ਜਾਏਗਾ, ਉਹ ਆਜ਼ਾਦ ਕੈਂਡੀਡੇਟ ਜਿਹਦੇ ਹੱਕ 'ਚ ਪੰਥਕ ਲੋਕ ਖੜ੍ਹ ਗਏ ਪੰਥਕ ਇਲਾਕੇ 'ਚ, ਉਹ ਸਾਰੀ ਸਮੁੱਚੀ ਧਿਰਾਂ ਦੀ ਜਿੱਤ ਦੇ ਰੂਪ 'ਚ ਦੇਖਿਆ ਜਾਏਗਾ। ਅਗਰ ਮਨਦੀਪ ਖਾਲਸਾ ਜਿੱਤਦਾ ਹੈ ਤੇ ਪੰਥਕ ਧਿਰਾਂ ਦੇ ਵਿੱਚ ਇਹ ਭਰੋਸੇਯੋਗਤਾ ਪੈਦਾ ਹੋਏਗੀ ਕਿ ਅਗਰ ਅਸੀਂ 27 ਦੀਆਂ ਚੋਣਾਂ ਲਈ ਸਾਰੀਆਂ ਪੰਥਕ ਧਿਰਾਂ ਇਕੱਠੀਆਂ ਹੋ ਜਾਈਏ, ਕਿਉਂਕਿ ਇਹ ਬਹੁਤ ਵੱਡਾ ਮੌਕਾ ਹੋਊਗਾ ਜਦੋਂ ਇਹ ਪੰਥਕ ਕੌਂਸਲ ਦੀ ਅਗਵਾਈ 'ਚ ਇਕੱਠੀਆਂ ਹੋ ਸਕਦੀਆਂ ਨੇ। ਪੰਥਕ ਕੌਂਸਲ ਵੀ 5 ਮੈਂਬਰੀ ਕਮੇਟੀ ਚੋਂ ਨਿਕਲੀ ਹੈ, ਜਿਹਨੂੰ shri Akal takhat sahib ਦੇ ਹੁਕਮਨਾਮੇ ਚੋਂ 5 ਮੈਂਬਰੀ ਕਮੇਟੀ ਔਰ 5 ਮੈਂਬਰੀ ਕਮੇਟੀ ਦੇ ਡੈਲੀਗੇਟਾਂ ਨੇ ਚੁਣਿਆ, ਬੀਬੀ ਸਤਵੰਤ ਕੌਰ ਔਰ gyani Harpreet singh ਨੂੰ ਵੀ ਉਹਨਾਂ ਨੇ ਚੁਣਿਆ। gyani Harpreet singh ਪੁਨਰ ਸੁਰਜੀਤ ਅਕਾਲੀ ਦਲ ਦੇ ਪ੍ਰਧਾਨ ਬਣ ਗਏ, ਬੀਬੀ ਸਤਵੰਤ ਕੌਰ ਪੰਥਕ ਕੌਂਸਲ ਦੇ ਚੇਅਰਪਰਸਨ ਬਣ ਗਏ। ਹੁਣ ਪੰਥਕ ਕੌਂਸਲ ਦੀ ਅਗਵਾਈ 'ਚ ਸਾਰੀਆਂ ਧਿਰਾਂ ਨਾਲ ਆ ਸਕਦੀਆਂ ਨੇ, ਕਿਉਂਕਿ ਬੀਬੀ ਸਤਵੰਤ ਕੌਰ ਇੱਕ ਤਰ੍ਹਾਂ ਨਾਲ ਨਿਊਟਰਲ ਕਿਰਦਾਰ ਨੇ, ਉਹ ਨਿਰਪੱਖ ਚਿਹਰਾ ਨੇ ਜਿਹੜੇ ਗੈਰ ਸਿਆਸੀ ਚਿਹਰਾ ਨੇ।
ਵਾਰਸ ਪੰਜਾਬ ਦੇ ਅੰਮ੍ਰਿਤਪਾਲ ਸਿੰਘ ਨੂੰ ਜਾਂ ਵਾਰਸ ਪੰਜਾਬ ਦੀ ਜਥੇਬੰਦੀ ਨੂੰ ਕੋਈ ਇਤਰਾਜ਼ ਨਹੀਂ ਹੋਣਾ ਕਿ ਅਸੀਂ ਬੀਬੀ ਸਤਵੰਤ ਕੌਰ ਦੀ ਅਗਵਾਈ 'ਚ ਇਕੱਠੇ ਹੋ ਜਾਈਏ, ਪੰਥਕ ਧਿਰਾਂ ਏਕਤਾ ਕਰ ਲਈਏ। ਸਿਮਰਨਜੀਤ ਸਿੰਘ ਮਾਨ ਦੀ ਉਮਰ ਬਹੁਤ ਸਿਆਣੀ ਹੈ, ਉਹ ਵੀ ਪੰਥਕ ਕੌਂਸਲ ਦੇ ਨਾਲ ਜੁੜ ਸਕਦੇ ਨੇ। gyani Harpreet singh ਤਾਂ ਹੈ ਹੀ ਹੈ ਪੁਨਰ ਸੁਰਜੀਤ ਅਕਾਲੀ ਦਲ। ਸੋ ਕਹਿਣ ਦਾ ਮਤਲਬ ਹੈ, ਅਗਰ ਮਨਦੀਪ ਸਿੰਘ ਖਾਲਸਾ ਜਿੱਤਿਆ ਤੇ 27 ਤੋਂ ਪਹਿਲਾਂ ਇਹ ਪ੍ਰਯੋਗ ਸਫਲ ਹੋ ਸਕਦਾ ਹੈ ਕਿ ਪੰਥਕ ਕੌਂਸਲ ਦੀ ਅਗਵਾਈ 'ਚ ਸਾਰੀਆਂ ਪੰਥਕ ਜਥੇਬੰਦੀਆਂ ਇਕੱਠੀਆਂ ਹੋ ਜਾਣ ਔਰ ਵੰਡ ਕੇ ਟਿਕਟਾਂ ਲੈ ਲੈਣ। ਕੋਈ 117 ਸੀਟਾਂ ਨੇ, ਕਿਸੇ ਨਾਲ ਗੱਠਜੋੜ ਕਰਨ ਦੀ ਲੋੜ ਨਹੀਂ। Sukhbir singh ਬਾਦਲ ਪੰਥਕ ਕੌਂਸਲ ਦਾ ਹਿੱਸਾ ਨਹੀਂ ਬਣ ਸਕਦੇ, ਭਾਵੇਂ ਮਨਪ੍ਰੀਤ ਇਆਲੀ ਪਿਛਲੇ ਸਮਿਆਂ 'ਚ ਯਤਨ ਕਰਦੇ ਰਹੇ ਕਿ ਪੰਥਕ ਕੌਂਸਲ ਦੇ ਵਿੱਚ ਅਗਰ ਸਾਰੀਆਂ ਧਿਰਾਂ ਆ ਜਾਣ ਤੇ ਚੰਗਾ ਰਹੂਗਾ, ਸਿੱਖ ਏਕਤਾ ਹੋ ਜਾਏਗੀ, ਸਿੱਖ ਵੋਟਾਂ ਦੇ ਵਿੱਚ ਵੀ ਤਕੜੇ ਹੋ ਜਾਣਗੇ। ਲੇਕਿਨ Sukhbir singh ਬਾਦਲ ਦਾ ਅਕਾਲੀ ਦਲ ਪੰਥਕ ਕੌਂਸਲ ਦਾ ਹਿੱਸਾ ਬਣੇ ਦੀ ਸੰਭਾਵਨਾ ਘੱਟ ਹੈ। ਅਜਿਹੇ ਮੌਕੇ ਤੇ ਅਗਰ ਪੰਥਕ ਕੌਂਸਲ ਦੀ ਅਗਵਾਈ 'ਚ 27 ਦੀਆਂ ਚੋਣਾਂ ਲੜਨ ਸਾਰੀਆਂ ਸਿੱਖ ਜਥੇਬੰਦੀਆਂ, ਸੀਟਾਂ ਵੰਡ ਕੇ ਬਿਨਾਂ ਕਿਸੇ ਨਾਲ ਸਮਝੌਤਾ ਕੀਤੇ, ਫਿਰ ਪੰਜਾਬ 'ਚ ਇਹ ਇੱਕ ਵੱਡੀ ਧਿਰ ਦੇ ਤੌਰ ਤੇ ਮੁਕਾਬਲੇ 'ਚ ਉਤਰਨ ਵਾਲੀ party ਬਣ ਸਕਦੀ ਹੈ। ਇਸ ਕਰਕੇ ਤਰਨਤਾਰਨ ਦੀ ਜ਼ਿਮਨੀ ਚੋਣ ਅਗਰ ਜਿੱਤਦੀ ਹੈ ਪੰਥਕ ਕੌਂਸਲ ਜਾਂ ਵਾਰਸ ਪੰਜਾਬ ਦੇ ਜਾਂ gyani Harpreet singh ਜਾਂ ਇਹ ਸਾਰੇ, ਤੇ ਇਹ ਸੈਮੀਫਾਈਨਲ ਬਣੇਗਾ 2027 ਦਾ। ਅਗਰ gyani Harpreet singh, ਇਹ ਸਾਰੇ ਲੋਕ ਇਕੱਠੇ ਹੋ ਜਾਣ ਤੇ Sukhbir singh ਬਾਦਲ ਦੀ ਅਕਾਲੀ ਦਲ ਉਹ ਪੰਥਕ party ਵਜੋਂ ਨਹੀਂ ਉੱਭਰ ਸਕੇਗੀ, ਕਿਉਂਕਿ ਪਹਿਲਾਂ ਹੀ ਉਹ punjabi party ਦਾ ਖਿਤਾਬ ਉਹਨਾਂ ਨੂੰ ਦਿੱਤਾ ਜਾ ਰਿਹਾ। ਭਾਵੇਂ ਸੁਖਬੀਰ ਬਾਦਲ ਪੰਥਕ ਏਜੰਡੇ ਤੇ ਵਾਪਸ ਮੁੜਦੇ ਨਜ਼ਰ ਆਏ ਪਿਛਲੇ ਸਮਿਆਂ ਦੇ ਵਿੱਚ, ਜਿਸ ਤਰ੍ਹਾਂ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਗਿਆਨੀ ਹਰਜਿੰਦਰ ਸਿੰਘ ਧਾਮੀ ਨੂੰ ਦੁਬਾਰਾ ਲੈ ਕੇ ਆਏ, ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਸਿੱਖ ਜਥੇਬੰਦੀਆਂ ਨਾਲ ਦੁਬਾਰਾ ਦੁਬਾਰਾ ਐਸਜੀਪੀਸੀ ਦੀ ਨੇੜਤਾ ਬਣੇ। ਜਿਹੜੇ ਕਾਰਜਕਾਰੀ jathedar ਨੇ shri Akal takhat sahib ਦੇ, ਤਖਤ ਸ੍ਰੀ ਕੇਸਗੜ੍ਹ sahib ਦੇ, ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਦੀ ਨਵੇਂ ਸਿਰੇ ਤੋਂ ਕਹਿੰਦੇ ਨੇ ਵੀ ਉਹਨਾਂ ਨੂੰ ਨਵੇਂ ਸਿਰੇ ਤੋਂ ਇੱਕ ਤਾਜਪੋਸ਼ੀ ਵਰਗਾ ਸਮਾਗਮ ਕਰਾ ਕੇ ਉਹਨਾਂ ਨੂੰ ਸਥਾਪਿਤ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹ ਪ੍ਰਵਾਨਿਤ ਨੇ। ਉਹਨਾਂ ਦੀ ਇਹ ਕੋਸ਼ਿਸ਼ ਹੈ। ਹਾਲਾਂਕਿ Sukhbir singh ਬਾਦਲ ਦੀ ਧਿਰ ਦੀ ਜਿੱਤਣ ਦੀ ਸੰਭਾਵਨਾ ਮੈਨੂੰ ਬਹੁਤ ਘੱਟ ਲੱਗਦੀ ਹੈ, ਜਿਸ ਤਰ੍ਹਾਂ ਦੇ ਸਰਵੇਖਣ ਆ ਰਹੇ ਨੇ। ਮੁੱਖ ਮੁਕਾਬਲਾ ਮਨਦੀਪ ਸਿੰਘ ਖਾਲਸਾ ਔਰ aam aadmi party ਸੱਤਾ ਦੇ ਵਿੱਚ ਦੇਖਿਆ ਜਾ ਰਿਹਾ ਹੈ। ਔਰ ਅੰਮ੍ਰਿਤਪਾਲ ਸਿੰਘ ਦੇ ਮਾਮਲੇ 'ਚ ਸੁਣਵਾਈ ਵੀ ਸ਼ੁਰੂ ਹੋਣੀ ਹੈ ਹਾਈ ਕੋਰਟ ਦੇ ਵਿੱਚ, ਜਿਹਦੇ ਵਿੱਚ ਹਾਈ ਕੋਰਟ ਕਹਿ ਰਹੀ ਹੈ ਕਿ ਇੱਕ ਇਲੈਕਟਡ ਰਿਪਰੈਜ਼ੈਂਟੇਟਿਵ ਹੈ, ਉਹਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ ਤੇ ਉਹਦੇ ਤੇ ਐਨਐਸਏ ਦੇ ਮਾਮਲੇ ਦੇ ਉੱਤੇ ਹਾਈ ਕੋਰਟ ਸੁਣਵਾਈ ਕਰੇ, 6 ਹਫ਼ਤਿਆਂ 'ਚ ਫੈਸਲਾ ਕਰੇ ਕੋਈ ਨਾ ਕੋਈ ਅੰਮ੍ਰਿਤਪਾਲ ਸਿੰਘ ਦੇ ਮਾਮਲੇ 'ਚ। ਔਰ ਅਗਰ ਆਉਂਦੇ ਦਿਨਾਂ 'ਚ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਹੁੰਦੀ ਹੈ ਇਹ ਵੀ ਇਸ ਧਿਰ ਨੂੰ ਤਕੜਾ ਕਰਨ ਵਾਲੀ ਹੋਏਗੀ, ਜਿਹਦੇ ਵਿੱਚ ਪੰਥਕ ਕੌਂਸਲ ਦੀ ਅਗਵਾਈ 'ਚ ਅਗਰੇ ਪਾਰਟੀਆਂ ਇਕੱਠੀਆਂ ਹੁੰਦੀਆਂ ਨੇ। ਸੋ ਇਹ ਬਹੁਤ ਮਹੱਤਵਪੂਰਨ ਰਹਿਣ ਵਾਲਾ ਹੈ ਕਿ ਤਰਨਤਾਰਨ ਜ਼ਿਮਨੀ ਚੋਣ ਦਾ ਕੱਲ ਨੂੰ ਫੈਸਲਾ ਕੀ ਆਉਣਾ ਹੈ। ਹੁਣ ਤਾਂ ਥੋੜੇ ਘੰਟੇ ਰਹਿ ਗਏ, ਕੱਲ ਦੇ ਫੈਸਲੇ ਨੇ ਪੰਜਾਬ ਦੀ ਸਿਆਸਤ ਦੀ ਦਿਸ਼ਾ ਤੈਅ ਕਰਨੀ ਹੈ। Aam Aadmi party ਦੇ ਪੱਖੋਂ ਵੀ ਬੜਾ ਮਹੱਤਵਪੂਰਨ ਹੈ। Aam Aadmi party ਨੂੰ ਆਮ ਤੌਰ ਤੇ 22 'ਚ ਇਹ ਮੰਨਿਆ ਗਿਆ ਕਿ ਅਕਾਲੀ ਦਲ ਦੀ ਜਿਹੜੀ ਨਾਰਾਜ਼ ਵੋਟ ਸੀ, ਉਹ Aam Aadmi party ਨੂੰ ਪਈ ਔਰ Bhagwant mann ਆਪਣੇ ਨਿਸ਼ਾਨੇ ਤੇ ਸੁਖਬੀਰ ਬਾਦਲ ਨੂੰ ਰੱਖਦੇ। ਉਰੇ ਵੀ ਤਰਨਤਾਰਨ 'ਚ ਵੀ Bhagwant mann ਹਰ ਮੰਚ ਤੇ ਇਹ ਕਹਿੰਦੇ ਰਹੇ ਕਿ ਅਕਾਲੀ ਦਲ ਨੇ ਗੈਂਗਸਟਰ ਦੀ ਸੱਸ ਨੂੰ ਟਿਕਟ ਦਿੱਤੀ ਹੈ। ਰਾਜਾ ਵੜਿੰਗ ਇਹ ਕਹਿੰਦਾ ਰਿਹਾ ਕਿ ਗੈਂਗਸਟਰ ਦੇ ਪਰਿਵਾਰ ਚੋਂ ਟਿਕਟ ਦਿੱਤੀ ਹੈ। ਸੋ ਟਾਰਗੇਟ ਕਾਂਗਰਸ ਨੇ ਵੀ ਔਰ Bhagwant mann ਨੇ ਵੀ ਅਕਾਲੀ ਦਲ ਨੂੰ ਰੱਖਿਆ, ਕਿਉਂਕਿ ਦੋਵੇਂ ਪਾਰਟੀਆਂ ਨੂੰ ਲੱਗਦਾ ਹੈ, ਪਹਿਲਾਂ ਤਾਂ ਹੁੰਦਾ ਹੀ ਅਕਾਲੀ ਜਾਂ ਕਾਂਗਰਸ, ਅਕਾਲੀਆਂ ਦੀ ਸਰਕਾਰ ਨਹੀਂ ਆਈ ਤੇ ਕਾਂਗਰਸ, ਕਾਂਗਰਸ ਦੀ ਨਹੀਂ ਆਈ ਤੇ ਅਕਾਲੀਆਂ ਦੀ। ਉਹ ਲੀਡਰਸ਼ਿਪ ਨੂੰ ਅੱਜ ਵੀ ਲੱਗਦਾ ਹੈ ਕਾਂਗਰਸ ਨੂੰ ਕਿ ਜੇ ਅਕਾਲੀ ਦਲ ਕਮਜ਼ੋਰ ਹੁੰਦਾ ਹੈ ਤੇ ਸਾਨੂੰ ਕਾਂਗਰਸ ਨੂੰ ਵੋਟ ਮਿਲ ਸਕਦੀ ਹੈ। Aam Aadmi party ਨੂੰ ਲੱਗਦਾ ਹੈ ਅਗਰ ਸੁਖਬੀਰ ਬਾਦਲ ਕਮਜ਼ੋਰ ਹੁੰਦਾ ਹੈ ਤੇ ਸਾਨੂੰ ਵੋਟਾਂ ਆ ਜਾਣਗੀਆਂ। ਔਰ ਅਗਰ ਤੀਜੀ ਧਿਰ ਤਕੜੀ ਹੁੰਦੀ ਹੈ ਪੰਥਕ ਕੌਂਸਲ ਦੀ ਅਗਵਾਈ 'ਚ, ਤੇ ਫਿਰ ਜਿਹੜੀ ਐਂਟੀ ਇਨਕੰਬੈਂਸੀ ਹੈ, ਭਾਵੇਂ ਸੁਖਬੀਰ ਬਾਦਲ ਦੀ ਹੈ, ਭਾਵੇਂ ਸੁਖਬੀਰ ਬਾਦਲ ਦੀ ਵਿਰੋਧਤਾ ਹੈ, ਭਾਵੇਂ ਕਾਂਗਰਸ ਦੀ ਵਿਰੋਧਤਾ ਹੈ ਪੰਜਾਬ 'ਚ, ਭਾਵੇਂ Aam Aadmi party ਦੀ ਵਿਰੋਧਤਾ ਹੈ, ਫਿਰ ਜਿਹੜੀ ਵੀ ਸਿੱਖ ਵੋਟ ਐਂਟੀ ਇਨਕੰਬੈਂਸੀ ਵਾਲੇ ਫੈਕਟਰ 'ਚੋਂ ਲੰਘੇਗੀ, ਉਹ ਪੰਥਕ ਕੌਂਸਲ ਦੀ ਅਗਵਾਈ 'ਚ ਪੰਥਕ ਸੰਗਠਨਾਂ ਦੇ ਕੈਂਡੀਡੇਟ ਨੂੰ ਵੋਟ ਦੇ ਰੂਪ 'ਚ ਤਬਦੀਲ ਹੋ ਸਕਦੀ ਹੈ। ਇਹ ਫਰਕ ਪਊਗਾ 27 ਤੋਂ ਪਹਿਲਾਂ। ਸੋ Bhagwant mann ਦੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਇਹ ਚੋਣ ਜਿੱਤੀਏ। ਪੂਰਾ ਜ਼ੋਰ ਲਾਇਆ Aam Aadmi party ਨੇ। ਇਲਜ਼ਾਮ ਉਹਨਾਂ ਤੇ ਵੱਡੇ ਵੱਡੇ ਲੱਗੇ, ਇਹ ਵੀ ਇਲਜ਼ਾਮ ਲੱਗੇ ਕਿ ਮਸ਼ੀਨਰੀ ਦੀ ਦੁਰਵਰਤੋਂ ਕੀਤੀ, ਪਰਚੇ ਕਰਾਏ, ਜੋ ਵੀ ਸੱਤਾ ਧਿਰ ਤੇ ਇਲਜ਼ਾਮ ਲੱਗਦੇ ਨੇ ਸਾਰੇ ਲੱਗੇ। ਇਲੈਕਸ਼ਨ ਕਮਿਸ਼ਨ ਨੇ ਐਸਐਸਪੀ ਡਾਕਟਰ ਰਵਜੋਤ ਗਰੇਵਾਲ ਨੂੰ ਵੀ ਸਸਪੈਂਡ ਕੀਤਾ ਤੇ ਉਹ ਜਾਂਚ ਰਿਪੋਰਟ ਚਲੀ ਗਈ ਹੋਣੀ ਜਿਹੜੀ 36 ਘੰਟੇ ਦੇ ਵਿੱਚ ਵਿੱਚ ਮੁਕੰਮਲ ਜਾਂਚ ਹੋ ਕੇ ਜਾਣੀ ਸੀ। ਸੋ ਉਹਦਾ ਕੀ ਫਰਕ ਪੈਂਦਾ ਹੈ ਆਉਂਦੇ ਦਿਨਾਂ ਦੇ ਵਿੱਚ, ਕੀ ਉਸ ਰਿਪੋਰਟ 'ਚ ਖੁਲਾਸੇ ਹੁੰਦੇ ਨੇ, ਇਲੈਕਸ਼ਨ ਕਮਿਸ਼ਨ ਕਿਸ ਤਰ੍ਹਾਂ ਦੀ ਕਾਰਵਾਈ ਕਰਦਾ ਹੈ, ਉਹ ਵੇਖਣ ਵਾਲੀ ਗੱਲ ਰਹੂਗੀ। ਪਰ ਸਮੁੱਚਤਾ 'ਚ ਜੇ ਮੈਂ ਗੱਲ ਕਰਾਂ, 27 ਦਾ ਆਧਾਰ ਇਸੇ ਚੋਣ ਨੇ ਰੱਖਣਾ ਹੈ। ਮੰਨ ਲਓ ਇਹ ਚੋਣ ਪੰਥਕ ਧਿਰਾਂ ਜਿੱਤ ਜਾਂਦੀਆਂ ਨੇ, ਫਿਰ ਇਹਨਾਂ ਲਈ ਖਡੂਰ ਸਾਹਿਬ ਦੀ ਜ਼ਿਮਨੀ ਚੋਣ ਜਿੱਤਣੀ ਔਖੀ ਨਹੀਂ ਹੋਣੀ, ਭਾਵੇਂ ਉਹ 4 ਮਹੀਨਿਆਂ ਬਾਅਦ ਹੋ ਜੇ। ਔਰ ਅਗਰ Bhagwant mann ਸੱਤਾ ਆ ਜ਼ਿਮਨੀ ਚੋਣ ਨਾ ਜਿੱਤ ਸਕੀ, ਫਿਰ ਖਡੂਰ ਸਾਹਿਬ ਜਿੱਤਣਾ ਵੀ ਉਹਨਾਂ ਲਈ ਬਹੁਤ ਔਖਾ ਹੋ ਜਾਣਾ, ਕਿਉਂਕਿ ਇਸ ਜਿੱਤ ਨੇ ਉਹਨਾਂ ਦੀ ਹਵਾ ਬਣਾਉਣੀ ਹੈ ਪੰਥਕ ਕੌਂਸਲ ਦੀ। ਅਗਰ Aam Aadmi party ਇਹ ਚੋਣ ਜਿੱਤਦੀ ਹੈ, ਫਿਰ Aam Aadmi party ਆਸਵੰਦ ਹੋ ਸਕਦੀ ਹੈ ਕਿ ਅਸੀਂ ਅਗਰ ਖਾਲੀ ਹੁੰਦੀ ਹੈ ਸੀਟ ਖਡੂਰ ਸਾਹਿਬ ਦੀ, ਉਹ ਵੀ ਅਸੀਂ 4-5 ਮਹੀਨਿਆਂ 'ਚ ਖਾਲੀ ਕਰਾ ਕੇ ਅਸੀਂ ਉਹ ਵੀ ਜਿੱਤਣ ਦੀ ਕੋਸ਼ਿਸ਼ ਕਰੀਏ।
ਸੋ ਇਸ ਕਰਕੇ ਸਮੀਕਰਨ ਨੇ ਜਿਹੜੇ ਪੋਲੀਟੀਕਲ, ਉਹ ਤਰਨ ਤਾਰਨ ਦੀ ਚੋਣ ਨੇ ਤੈਅ ਕਰਨੇ ਨੇ। ਅਗਰ aam aadmi party ਇਹ ਚੋਣ ਹਾਰ ਗਈ, ਉਹ ਪੂਰੀ ਕੋਸ਼ਿਸ਼ ਕਰਨਗੇ ਕਿ ਹੁਣ ਖਡੂਰ ਸਾਹਿਬ ਦੀ ਜ਼ਿਮਨੀ ਚੋਣ ਹੋਵੇ ਹੀ ਨਾ। ਸਪੀਕਰ ਦਾ ਹੱਕ ਹੈ ਸੀਟ ਖਾਲੀ ਕਰਨੀ ਨਹੀਂ ਕਰਨੀ, ਕਿਉਂਕਿ ਅਦਾਲਤਾਂ ਦੇ ਸੁਪਰੀਮ ਕੋਰਟ ਦਾ ਹੁਕਮ ਤਾਂ ਹੈਗਾ, ਜਿਵੇਂ ਕਿਸੇ ਨੂੰ ਸਜ਼ਾ ਸੁਣਾਈ ਜਾਂਦੀ ਹੈ 2 ਸਾਲ ਤੋਂ ਵੱਧ ਜਾਂ 2 ਸਾਲ ਤੇ ਉਹ ਸੀਟ ਵਿਹਲੀ ਹੈ। ਨਵਜੋਤ ਸਿੱਧੂ ਨੇ ਅਸਤੀਫਾ ਦਿੱਤਾ ਸੀ, ਰਾਹੁਲ ਗਾਂਧੀ ਨੇ ਅਸਤੀਫਾ ਦਿੱਤਾ ਸੀ ਜਦੋਂ ਦੇਸ਼ ਦੇ ਸਪੀਕਰ ਨੇ ਸੀਟ ਵਿਹਲੀ ਕਰਾਤੀ ਸੀ। ਨਵਜੋਤ ਸਿੱਧੂ ਨੇ ਤਾਂ ਆਪਣੇ ਆਪ ਹੀ ਅਸਤੀਫਾ ਦਿੱਤਾ ਸੀ ਨੈਤਿਕਤਾ ਦੇ ਆਧਾਰ ਤੇ। ਹੁਣ ਲਾਲਪੁਰਾ ਅਸਤੀਫਾ ਦੇਣਾ ਨਹੀਂ ਚਾਹੁੰਦਾ, ਉਹ ਹਾਈ ਕੋਰਟ ਗਿਆ ਵੀ ਮੇਰੀ ਸਜ਼ਾ ਜਿਹੜੀ ਹੈ ਉਹਦੇ ਤੇ ਰੋਕ ਲਾਓ। ਸੋ ਅਗਰ ਪੰਥਕ ਧਿਰਾਂ ਜਿੱਤ ਗਈਆਂ ਤਾਂ ਵੀ aam aadmi party ਨਹੀਂ ਚਾਹੇਗੀ ਕਿ ਅਸੀਂ ਇੱਥੇ ਖਡੂਰ ਸਾਹਿਬ ਦੇ ਵਿੱਚ ਦੁਬਾਰਾ ਚੋਣ ਕਰਾਈਏ। ਸੋ aam aadmi party ਇਹ ਕੋਸ਼ਿਸ਼ ਕਰੇਗੀ ਕਿ ਲਟਕਾ ਕੇ ਰੱਖੀ ਜਾਵੇ ਖਡੂਰ ਸਾਹਿਬ ਦੀ ਜ਼ਿਮਨੀ ਚੋਣ, ਜਿਹੜੀ ਸੰਭਾਵੀ ਹੈ, ਜਿਹਦੀ ਸੰਭਾਵਨਾ ਹੈ। ਪਰ ਉਹ 4 ਮਹੀਨੇ ਨੂੰ ਹੋਵੇ, 6 ਮਹੀਨੇ ਨੂੰ ਹੋਵੇ, ਉਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਪੋਲੀਟੀਕਲ ਮਾਹੌਲ ਲੋਕਾਂ 'ਚ ਸੈੱਟ ਹੋ ਜਾਣਾ। ਇਸ ਕਰਕੇ ਕੱਲ੍ਹ ਦੀ ਚੋਣ ਦੇ ਨਤੀਜੇ ਨੇ ਤੈਅ ਕਰ ਦੇਣਾ ਕਿ 27 'ਚ ਪੰਜਾਬ 'ਚ ਗਰਾਊਂਡ ਜ਼ਮੀਨ ਕਿਸ ਤਰ੍ਹਾਂ ਦੀ ਬਣਨ ਵਾਲੀ ਹੈ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਪੰਜਾਬ ਨਾਲ ਜੁੜੇ ਕਈ ਖਾਸ ਮੁੱਦਿਆਂ ਦੇ ਉੱਪਰ ਤੁਸੀਂ ਪੂਰੀ ਜਾਣਕਾਰੀ ਤੇ ਤੁਹਾਡਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਵੀ ਸਾਡੇ ਨਾਲ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਂਝਾ ਕਰਦੇ ਨੇ। ਔਰ ਮੈਂ ਜ਼ਰੂਰ ਕਹਿਣਾ ਚਾਹਾਂਗੀ ਸਾਡੇ ਉਹਨਾਂ ਦਰਸ਼ਕਾਂ ਨੂੰ ਜਿਹੜੇ ਸਾਡੇ ਇਹਨਾਂ ਵੀਡੀਓਜ਼ ਦੇ ਨਾਲ, ਪ੍ਰੋਗਰਾਮ ਦੇ ਨਾਲ ਤਾਂ ਜੁੜਦੇ ਨੇ, ਲੇਕਿਨ ਹਲੇ ਤੱਕ ਤੁਸੀਂ Punjab Belt Channel ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਜ਼ਰੂਰ ਹੁਣੇ ਹੀ ਸਬਸਕ੍ਰਾਈਬ ਕਰੋ, ਤਾਂ ਕਿ ਅੱਗੋਂ ਵੀ ਪੰਜਾਬ ਨਾਲ ਜੁੜੇ ਖਾਸ ਮੁੱਦਿਆਂ ਦੇ ਉੱਪਰ ਤੁਸੀਂ ਇਸੇ ਤਰ੍ਹਾਂ ਨਾਲ ਆਪਣੀ ਰਾਏ, ਆਪਣੇ ਵਿਚਾਰ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਰਹੋ। ਫਿਲਹਾਲ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।